ਬ੍ਰਹਮ ਪਰਮੇਸ਼ਰ ਗੋਵਿੰਦ।
ਕਿਰਪਾ ਨਿਧਾਨ ਦਿਆਲ ਬਖਸ਼ੰਦ।
ਤੇਰੇ ਕੀ ਚਰਨੀ ਪਾਸ।
ਨਾਨਕ ਕੇ ਮਨ ਇਹ ਅਨਰਾਉ।
ਪੂਰਨ ਸਰਨਾ ਜੋਗ।
ਜੋ ਕਿਛ ਪਾਇਆ ਸੋਈ ਹੋਗ।
ਭਰਨ ਜਾ ਕਾ ਨੇਤਰ ਫੋਰ।
ਤਿਸ ਕਾ ਮੰਤਰ ਨ ਜਾਣੈ ਹੋਰ।
ਮੰਗਲ ਸਾਜਾਂ ਕੇ।
ਸਰਬ ਥੋਕ ਸੁਣੀਐ ਕਰ ਤਾ ਕੈ।
ਰਾਜੋਗ ਮੈਂ ਜੋਗੀ।
ਤਪ ਮੈਂ ਤਪੀਸਰ ਗ੍ਰਿਹਸਤ ਮੈਂ ਭੋਗੀ।
ਧਿਆਏ
ਮਸਾਲਾ ਛਾਂ ਜੇ।
ਨਾਨਕ ਤਿਸ ਪੁਰਖ ਕਾ ਕਿਨੇ ਅੰਤ ਨ ਪਾਇਆ।
ਲੀਲਾ ਕੀ ਮਿਤ ਨਾਹੀ।
ਸਗਲ ਦੇਵ ਹਾਰੇ ਅਬਗਾਹੇ।
ਜਾ ਕਾ ਜਨਮ ਕੇ ਜਾਣੇ ਭੂਤ।
ਸਗਲ ਪਰੋਈ ਆਪਣੇ ਸੂਤ।
ਸੁਮਤ ਗਿਆਨ ਧਿਆਨ ਜਨ
ਜਨ ਦਾਸ ਨਾਮ ਧਿਆਵੈ ਸੇ।
ਮੈਂ ਜਾ ਕੋ ਪਰਮਾਰ।
ਜਨਮ ਮਰੈ ਫਿਰ ਆਵੈ ਜਾਏ।
ਊਚ ਨੀਚ ਤਿਸ ਕੇ ਅਸਥਾਨ।
ਜੈਸਾ ਜਨਾਵੈ ਤੈਸਾ ਨਾਨਕ ਜਾਣ।
ਨਾਨਾ ਰੂਪ ਨਾਨਾ ਜਾ ਕੇ ਰੰਗ।
ਨਾਨਾ ਭੇਖ ਕਰੇ ਇਕ ਰੰਗ।
ਕੀਨੋ ਵਿਸਤਾਰ।
ਅਬਿਨਾਸੀ ਏਕੰਕਾਰ।
ਚਲਤ ਕਰੈ ਖਿਨ ਮਾਹਿ।
ਪੂਰਨ ਰਹਿਓ ਪੂਰਨ ਸਭ ਠਾਏ।
ਨਾਨਾ ਬਿਧ ਕਰ ਬਣਤ ਬਨਾਇ।
ਆਪਣੀ ਕੀਮਤ ਆਪੇ ਪਾਈ।
ਸਭ ਘਟ ਤਿਸ ਕੇ ਸਭ ਤਿਸ ਕੇ ਠਾਉ।
ਜਪ ਜਪ ਜੀਵੈ ਨਾਨਕ ਹਰ ਨਾਉ।
ਧਾਰੇ ਸਗਲੇ ਜੰਤ।
ਨਾਮ ਕੇ ਧਾਰੇ ਖੰਡ ਬ੍ਰਹਮੰਡ।
ਨਾਮ ਕੇ ਧਾਰੇ ਸਿਮਰਤ ਵੇਦ ਪੁਰਾਣ।
ਨਾਮ ਕੇ ਧਾਰੇ ਸੁਣਨ ਗਿਆਨ ਧਿਆਨ।
ਨਾਮ ਕੇ ਧਾਰੇ ਆਗਾਸ ਪਤਾਲ।
ਨਾਮ ਕੇ ਧਾਰੇ ਸਗਲ ਆਕਾਰ।
ਨਾਮ ਕੇ ਧਾਰੇ ਪੁਰੀਆ ਸਭ ਭਵਨ।
ਨਾਮ ਕੇ ਸੰਗ ਉਦਰੇ ਸੁਨ ਸਰਵਣ।
ਕਾ ਜਿਸ ਆਪਣੇ ਨਾਮ ਲਾਇ।
ਨਾਨਕ ਚੌਥੇ ਪਦ ਮੈਂ ਸੋ ਜਨ ਗਤ ਪਾਏ।
ਰੂਪ ਸਤ ਜਾ ਕਾ ਸਤ ਸਥਾਨ।
ਪੁਰਖ ਸਤ ਕੇਵਲ ਪ੍ਰਧਾਨ।
ਭੁਗਤ ਸਤ ਸਤ ਜਾ ਕੀ ਬਾਣੀ।
ਸਤਿ ਪੁਰਖ ਸਭ ਮਾਹਿ ਸਮਾਣੀ।
ਸਤ ਕਰਮ ਜਾ ਕੀ ਰਚਨਾ ਸਤ।
ਮੂਲ ਸਤ ਸਤ ਉਤਪਤ।
ਕਰਨੀ ਨਿਰਮਲ ਨਿਰਮਲੀ।
ਜਿਸੇ ਬੁਝਾਏ ਤਿਸੇ ਸਭ ਭਲੀ।
ਨਾਮ ਪ੍ਰਭ ਕਾ ਸੁਖਦਾਈ।
ਵਿਸ਼ਵਾਸ ਸਤ ਨਾਨਕ ਗੁਰ ਤੇ ਪਾਈ।
ਸਾਧੂ ਉਪਦੇਸ਼।
ਸਤ ਤੇ ਜਨ ਜਾ ਕੈ ਹਿਰਦੈ ਪਰਵੇਸ਼।
ਆਪ ਸਤ ਕੀਆ ਸਭ ਸਤ।
ਤਿਸ ਪ੍ਰਭ ਤੇ ਸਗਲੀ ਉਤਪਤ। ਤਿਸ ਭਾਵੈ ਤਾ ਕਰੇ ਵਿਸਤਾਰ।
ਭਾਵੇ ਤੇ ਏਕੰਕਾਰ।
ਆਪੇ ਜਾਣੇ ਆਪਣੀ ਮਿਤ ਗਤ।
ਆਪੇ ਜਾਣੇ ਆਪਣੀ ਮਿਤ ਗਤ।
ਜਿਸ ਕੀ
ਸ੍ਰੇਸ਼ਟੋ ਕਰਨੇ ਹਾਰ, ਅਵਰ ਨ ਬੂਝ ਕਰਤ ਵਿਚਾਰ।
ਕਰਤੇ ਕੀ ਮਿਤ ਨ ਜਾਣੇ ਕੀਆ।
ਨਾਨਕ ਜੋ ਤਿਸ ਭਾਵੈ ਸੋ ਵਰਤੀਆ।
ਜਿਸ ਮਨ।